ਇਹ ਐਕਚੁਅਲੀ ਵਰਕਸ਼ਾਪ ਹੈ ਜੀ 5 ਦਿਨ ਦੀ ਅਸੀਂ ਇੱਕ ਡਾਟਾ ਇੰਟੈਲੀਜੈਂਸ ਐਂਡ ਟੈਕਨੀਕਲ ਸਪੋਰਟ ਯੂਨਿਟ ਬਣਾਇਆ ਹੈਗਾ ਉਹਦੇ ਜਿਹੜੇ ਕਲਸਟਰ ਰਿਸੋਰਸ ਸੈਂਟਰ ਬਣਾਏ ਆ ਉਹਦੇ ਚ ਹਮਾਲੀ ਵੀ ਇੱਕ ਹੈ ਤੇ ਉਹਦੇ ਚ ਅਨੰਨਿਆ ਬਿਰਲਾ ਫਾਊਂਡੇਸ਼ਨ ਦੇ ਨਾਲ ਔਰ ਟਾਟਾ ਇੰਸਟੀਚਿਊਟ ਆਫ ਸੋਸ਼ਲ ਸਾਇੰਸਸਿਸ ਔਰ ਆਈਆਈਟੀ ਰੋਪਰਡ ਪਜੀ ਐਂਡ ਨੈਸ਼ਨਲ ਡਰਗ ਡਿਪੈਂਡੈਂਸ ਟਰੀਟਮੈਂਟ ਸੈਂਟਰ ਰੀਅਮਸ ਦਿੱਲੀ ਦੇ ਨਾਲ ਜਿਹੜੇ ਸੋਰਸ ਪਰਸਨ ਆ ਸਾਡੇ ਉਹਨਾਂ ਨੇ ਸਾਡੇ ਜਿਹੜੇ 26 ਜਿਹੜੇ ਸੈਕਟਰੀਸ ਤੋਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਆ ਉਹ ਆ ਕੇ ਹੁਣ ਜਿਹੜੇ 4 ਇੱਥੇ ਵੀ ਆਏ ਹੋਏ ਆ ਉਹ ਜਿਹੜੇ ਹੈਗੇ ਆ ਸਾਰੇ ਜਿੰਨੇ ਪੰਜਾਬ ਦੇ ਮੈਡੀਕਲ ਅਫਸਰ ਆ ਅਸੀਂ ਸਾਰੇ ਡਿਸਟ੍ਰਿਕਟ ਤੋਂ ਬੁਲਾ ਕੇ ਉਹਨਾਂ ਨੂੰ ਟ੍ਰੇਨਿੰਗ ਦਵਾ ਰਹੇ ਆ ਰੀਜਨ ਵਾਈਜ਼ ਜਿਹੜੀਆਂ ਲੇਟੈਸਟ ਟੈਕਨੀਕਸ ਹੈਗੀਆਂ ਬੈਸਟ ਪ੍ਰੈਕਟਿਸਸ ਹੈਗੀਆਂ ਗਲੋਬਲ ਪ੍ਰੈਕਟਿਸਸ ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਕੰਪੋਨੈਂਟ ਆ ਇੱਕ ਸਾਡੀ ਜਿਹੜੀ ਕੈਂਪੇਨ ਹੈ ਜਿਹੜੀ ਸਾਡੀ ਯਾਤਰਾ ਚੱਲਦੀ ਪਈ ਆ ਜੋ ਉਹਦੇ ਵਿੱਚ ਸਾਡੇ ਯੂਥ ਦੀ ਯਾਤਰਾ ਜਿਹਦੇ ਵਿੱਚ ਪੰਜਾਬ ਦਾ ਯੂਥ ਲਾਰਜ ਸਕੇਲ ਦੇ ਵਿੱਚ ਜਿਹੜੀ ਹੈਗੀ ਆ ਔਰ ਜਿਹੜੇ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਰਾਈਟ ਅਪ ਟੂ ਦਾ ਵਿਲੇਜ ਅਸੀਂ ਜਿਹੜੇ ਹੈਗੇ ਆ ਉਹ ਬ੍ਰਾਂਡ ਐਂਬੈਸਡਰ ਜਿਹੜੇ ਸਾਡੇ ਉਹ ਲੱਗਿਆ ਗਿਆ ਜਿਹੜੇ ਬਾਲ ਉਹਨਾਂ ਦੀ ਕੋਆਰਡੀਨੇਟਰਸ ਵਰ ਜੋ ਨਸ਼ਾ ਵਿਰੋਧੀ ਉਹ ਇੱਕ ਸੋਸ਼ਲ ਫਰੰਟ ਦੇ ਉੱਤੇ ਆ ਜਿਹੜਾ ਸਾਡਾ ਟੈਕਨੀਕਲ ਆ ਜਿਹੜੇ ਡਾਕਟਰਸ ਨਜ਼ਰਾਂ ਨੇ ਟਰੀਟ ਕਰਨਾ ਉਹਨਾਂ ਨੂੰ ਅਸੀਂ ਜਿਹੜੇ 올 ਇੰਡੀਆ ਸਟੇਟ ਆਫ ਮੈਡੀਕਲ ਸਾਇੰਸਸ ਤੋਂ ਟ੍ਰੇਨਿੰਗ ਤੋਂ ਆਈਏ ਸਕੱਤਰਸ ਨੂੰ ਹੁਣ ਉਹ ਮੈਡੀਕਲ ਅਫਸਰ ਨੂੰ ਟ੍ਰੇਨਿੰਗ ਦੇ ਰਿਹਾ 1000 ਡਾਕਟਰ ਸਾਡੇ ਕੋਲ ਆ ਰਹੇ ਸਾਰਿਆਂ ਨੂੰ ਟ੍ਰੇਨਿੰਗ ਦਵਾਵਾਂਗੇ ਕ੍ਰਿਟੀਕਲ ਕੇਅਰ ਤੇ ਇਹ ਜਿਹੜੀ ਹੈਗੀ ਆ ਜੋਧ ਇਹ ਸਾਰੀ ਟ੍ਰੇਨਿੰਗ ਉਹਨਾਂ ਨੂੰ ਸਾਰੇ ਡਾਕਟਰਾਂ ਨੂੰ ਦਿਖਾਵਾਂਗੇ 1000 ਨੂੰ 400 ਨਰਸਾਂ ਦੀ ਭਰਤੀ ਸ਼ੁਰੂ ਭਰਤੀ ਸ਼ੁਰੂ ਹੋ ਗਈ ਹੈ ਨਰਸਿਸ ਦੀ ਔਰ 540 ਦੀ ਹੋਰ ਹੋਣੀ ਹੈ ਉਹਨਾਂ ਨੂੰ ਵੀ ਸਾਰਿਆਂ ਨੂੰ ਟ੍ਰੇਨਿੰਗ ਦੇਵਾਂਗੇ ਜਿੰਨੇ ਸਾਡੇ ਕੋਲੇ ਮੈਡੀਕਲ ਸਟੂਡੈਂਟ ਹੈ ਨਰਸਿੰਗ ਸਟੂਡੈਂਟ ਇੰਟਰਨਸ ਹਨ ਉਹਨਾਂ ਸਾਰਿਆਂ ਨੂੰ ਵੀ ਅਸੀਂ ਟ੍ਰੇਨਿੰਗ ਦੇ ਰਹੇ ਹਾਂ ਇਹਦੇ ਨਾਲ ਨਾਲ ਤਾਂ ਕਿ ਉਹਨਾਂ ਨੂੰ ਬੱਚਿਆਂ ਦੇ ਵਿੱਚ ਵੀ ਇੱਕ ਐਟੀਟਿਊਡ ਜਿਹੜਾ ਸਟਿਗਮਾ ਹੈਗਾ ਉਹਨੂੰ ਫਾਈਟ ਕਰਨ ਚ ਮਦਦ ਹੋਵੇ ਔਰ ਜਿਹੜੇ ਬੰਦੇ ਟੀਕੇ ਲਗਾਉਂਦੇ ਆ ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਈਏ ਜਾਂ ਉਹਨਾਂ ਨੂੰ ਕਟੋ-ਕਟ ਡਾ ਲੀਕੋਟ ਮੈਥਡ ਉਹਨ ਔਰਤਾਂ ਵਾਸਤੇ ਵੀ ਅਸੀਂ ਜਿਹੜੀ ਇੱਕ ਸੈਪਰੇਟ ਫੈਸਿਲਿਟੀ ਸ਼ੁਰੂ ਕਰ ਰਹੇ ਹਾਂ ਦੋ ਜ਼ਿਲ੍ਹਿਆਂ 'ਚ ਕੀਤੀ ਹੈ ਗ੍ਰੈਜੂਅਲੀ ਉਹਨਾਂ ਸਾਰੇ 23 ਜ਼ਿਲ੍ਹਿਆਂ 'ਚ ਕਰਾਂਗੇ। ਸਰ ਮਾਈਂਡ ਪ੍ਰੋਜੈਕਟ ਜਿਹੜਾ ਆਪਾਂ ਬਹੁਤ ਘੜਾ ਲਾਂਚ ਹਾਂ ਉਹਦੇ 'ਚ ਜਿਹੜਾ ਮਾਈਂਡਸ ਦਾ ਜਿਹੜਾ ਹੈਗਾ ਜੀ ਉਹ ਇੱਕ ICMR ਦਾ ਪ੍ਰੋਜੈਕਟ ਹੈ ਉਹਦੇ 'ਚ ਰਿਸੋਰਸ ਪਰਸਨ PGAI ਤੋਂ ਆ ਗਿਆ। ਉਹਦੇ ਵਿੱਚ ਮਤਲਬ ਇਹ ਹੈਗਾ ਕਿ ਜਿਹੜੇ 1 in 6 ਜਿਹੜੇ 6 ਦੇ ਵਿੱਚੋਂ ਜਾਂ 7ਾਂ ਦੇ ਵਿੱਚੋਂ ਇੱਕ ਜਿਹੜੇ 14-15 ਬੰਦੇ ਉਹਨਾਂ ਨੂੰ ਕੋਈ ਨਾ ਕੋਈ ਜਿਹੜੇ ਬੱਚਿਆਂ ਦੇ ਵਿੱਚ ਹੈ ਕੋਈ ਐਂਗਜ਼ਾਇਟੀ ਨਰੋਸਸ ਹੈ। ਕਿਸੇ ਨੂੰ ਕੋਈ ਮਤਲਬ ਜਿਹੜੇ ਡੋਮੈਸਟਿਕ ਵਾਇਲੈਂਸ ਹੈ ਉਹਦੇ ਕੀ ਰੀਜਨਸ ਹੈ ਮਤਲਬ ਕੋਈ ਨਾ ਕੋਈ ਮੈਂਟਲ ਡਿਸਆਰਡਰ ਹੈ ਮਾਈਨਰ ਮੋਡਰੇਟ ਜਾਂ ਮੇਜਰ ਕੋਈ ਨਾ ਕੋਈ ਮੈਂਟਲ ਡਿਸਆਰਡਰ ਹੈ 6 ਬੰਦਿਆਂ ਚੋਂ ਇੱਕ ਬੰਦੇ ਨੂੰ ਉਹ ਸਾਰੇ ਜਣੇ ਜਿਹੜੇ ਹੈਗੇ ਆ ਸਾਡੇ ਕੋਲੇ ਜਿਵੇਂ ਸੈਕਰੀਟਰੀਸਟ ਬਹੁਤ ਘੱਟ ਹੈ ਜਿਹੜੀਆਂ ਐਵੜੀਆਂ ਸਰਵਿਸ ਜਿਆਦਾ ਨਾਲ ਸਟਿਗਮਾ ਵੀ ਹੈ ਉਹ ਕਹਿੰਦੇ ਮੈਂ ਕਿਹੜਾ ਪਾਗਲ ਆ ਜੀ ਮੈਂ ਡਾਕਟਰ ਕੋਲ ਨਹੀਂ ਜਾਣਾ ਸੋ ਅਸੀਂ ਉਹਦੇ ਚ ਅਸੀਂ ਕੋਸ਼ਿਸ਼ ਕਰਦੇ ਆ ਵੀ ਇਹ ਜਿਹੜਾ ਹੈਗਾ ਇਹ ਸਾਡਾ ਅਸੀਂ ਮਹਾਲੀ ਜਿਲ੍ਹਾ ਚੋਂ ਹੈ ਸੱਤ ਡਿਫਰੈਂਟ ਸਟੇਟਸ ਦੇ ਵਿੱਚ ਸ਼ੁਰੂ ਹੋਇਆ ਉਹ ਉਹਦੇ ਵਿੱਚ ਪੰਜਾਬ ਦਾ ਮਹਾਲੀ ਹੈਗਾ ਤੇ ਅਸੀਂ ਜਿਹੜੇ ਸਾਡੇ ਉੱਥੇ ਕਮਿਊਨਿਟੀ ਹੈਲਥ ਆਫਸਰਸ ਆ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਨਰਸਸ ਨੂੰ ਟ੍ਰੇਨਿੰਗ ਦੇਵਾਂਗੇ ਵੀ ਜਿਹੜੇ ਮੈਂਟਲ ਡਿਸਆਰਡਰ ਆ ਉਹਨਾਂ ਨੂੰ अर्ਲੀ ਡਾਇਗਨੋਸ ਕਰਨਾ ਚਾਹੀਏ ਆਟイズਮ ਵੀ ਹੋਵੇ ਜਾਂ ਕੋਈ ਹੋਰ ਵੀ ਹੋਵੇ ਡਿਵੈਲਪਮੈਂਟ ਡਿਵੈਲਪਮੈਂਟਲ ਵੀ ਆਉਂਦੇ ਆ ਉਹਦੇ ਵਿੱਚ ਜਾਂ ਜਿਹੜੇ ਕੋਈ ਲੋਕ ਵਾਇਲੈਂਟ ਹੁੰਦੇ ਆ ਕਿਉਂ ਹੁੰਦੇ ਆ ਉਹਨਾਂ ਦਾ ਸਾਰਿਆਂ ਦਾ ਵੀ ਉਹਦੇ ਕੀ ਰੀਜ਼ਨ ਆ ਉਹਨੂੰ ਅੰਡਰਸਟੈਂਡ ਕਰਕੇ ਤਾਂ ਕਿ ਉਹਨਾਂ ਨੂੰ ਜਿਹੜਾ ਰੈਫਰ ਕਰਕੇ ਇੱਕ ਰੈਫਰਲ ਸਿਸਟਮ ਬਣਾ ਕੇ ਤਾਂ ਉਹਨਾਂ ਨੂੰ ਜਿਹੜਾ ਨੀਰੈਸਟ ਸੈਕਟਰੀਸਟ ਹੈ ਜਾਂ ਜਿਹੜਾ ਆਪਣਾ ਕੋਈ ਇਹਦਾ ਸਪੈਸ਼ਲਿਸਟ ਹੈਗਾ ਉਹ ਤੋਂ ਕੋਰੈਫਰ ਕੀਤਾ ਜਾ ਸਕੇ ਉਹ ਇੱਕ ਗਰਾਸ ਰੂਟ ਲੈਵਲ ਤੇ ਹੈ ਇਹ ਇੱਕ ਟੈਕਨੀਕਲ ਹੈ ਜਿਹਦੇ ਚ ਜਿਹੜੀ ਇਨਫਾਰਮੇਸ਼ਨ ਹੈ ਉਹ ਏਮਸ ਤੋਂ ਨੀਚੇ ਤੱਕ ਫਲੋ ਕਰੇਗੀ ਉਹਦੇ ਵਿੱਚ ਜਿਹੜੀ ਹੈਗੀ ਆ ਉਹ ਨੀਚੋਂ ਜਿਹੜੀ ਹੈਗੀ ਆ ਉਹ ਪ੍ਰੋਸੈਸ ਸ਼ੁਰੂ ਹੋਏਗੀ ਜਿਹੜਾ ਗਰਾਸ ਰੂਟ ਲੈਵਲ ਦੇ ਵਰਕਰ ਆਸ਼ਾ ਵੱਕ ਨੂੰ ਟ੍ਰੇਨ ਕਰਾਂਗੇ ਜਿਹੜੇ ਸਾਡੇ ਏਐਨਐਮ ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨ ਕਰਾਂਗੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾ ਕਿ ਇਹ ਜਿਹੜੀ ਹੈਗੀ ਆ ਕਈ ਵਾਰੀ ਆਪਾਂ ਪੇਸ਼ੈਂਟ ਨੂੰ ਹੇਟ ਕਰਨ ਲੱਗ ਜਾਂਦੇ ਆ ਗੁੱਸਾ ਕਰਦੇ ਆ ਬਹੁ ਐਕਚੁਅਲੀ ਉਹਦੇ ਚ ਕੋਮਪਲੈਕਸ ਡਿਸਆਰਡਰ ਹੁੰਦਾ ਜਿਹੜਾ ਕਿ ਮੈਨੇਜ ਕੀਤਾ ਜਾ ਸਕਦਾ ਤੇ ਸਭ ਦਾ ਨਾਮ ਵੀ ਯਾਦ ਰੱਖੀ ਜਿਹੜੇ ਜਿਹੜੇ ਉਹਨਾਂ ਦੀ ਤਿਆਰੀ ਨੇ ਕੀਤੀ ਭਾਰਤ ਤੋਂ ਬਾਅਦ ਦੇ ਦੇਖੋ ਜਿੱਥੇ ਤੱਕ ਤਾਂ ਹੈਲਥ ਡਿਪਾਰਟਮੈਂਟ ਦਾ ਹੈਗਾ ਉਹ ਤਾਂ ਮੈਂ ਇਸ ਤੋਂ ਜਦੋਂ ਮੈਨੂੰ ਸਿਗਾ ਵੀ ਅੱਗੇ ਜਦੋਂ ਰੈਣੀ ਸੀਜ਼ਨ ਆਉਂਦਾ ਮੈਂ ਐਜ਼ ਅ ਪ੍ਰੋਕਾਸ਼ਨਰੀ ਬੈਰੀਅਰ ਜਿਹੜੀਆਂ ਸਿਗੀਆਂ ਤੁਹਾਡੇ 323 ਜਿਹੜੀਆਂ ਸਿਗੀਆਂ ਮੋਬਾਈਲ ਮੈਡੀਕਲ ਟੀਮਸ 170 ਐਂਬੂਲੈਂਸਸ ਔਰ ਡੈਡੀਕੇਟਡ ਔਰ ਡੈਡੀਕੇਟਡ ਵਾਰਡ ਸਾਰੇ ਹਸਪਤਾਲਾਂ ਦੇ ਵਿੱਚ 450 ਦੇ ਕਰੀਬ ਜਿਹੜੇ ਹੈਗੇ ਆ ਰੈਪਿਡ ਰਿਸਪੌਂਸ ਟੀਮ ਜਿਹਦੇ ਵਿੱਚ ਪੈਰਾਮੈਡੀਕਸ ਹੁੰਦੇ ਆ ਔਰ ਦਵਾਈਆਂ ਹੁੰਦੀਆਂ ਅਸੈਂਸ਼ੀਅਲ ਮੈਡੀਸਿਨਸ ਹੁੰਦੀਆਂ ਉਹਦੇ ਚ ਆਈਵੀ ਡ੍ਰਿਪ ਵਗੈਰਾ ਨਹੀਂ ਹੁੰਦੇ ਟੈਸਟਿੰਗ ਨਹੀਂ ਹੁੰਦੀ ਬਾਕੀ ਸਾਰਾ ਕੁਝ ਹੁੰਦਾ ਉਹਦੇ ਚ ਕਿਤਨੇ ਕਿਤਨੇ ਮੁਹਾਲੀਏ ਵਿੱਚ ਵੱਡੇ ਪੱਧਰ ਤੇ ਲੈਕਚਰ ਨਾ ਰਾਰਾ ਇੱਕ ਪ੍ਰਸ਼ਾਸਨ ਕੋਈ ਸਹੀ ਤਰੀਕੇ ਪੇਕਾਸ਼ਨ ਨਹੀਂ ਲਈ ਜਾ ਰਹੀ ਆ ਤੁਹਾਡੇ ਮੈਂ ਜੈੰਤੀ ਮਾਜਰੇਤ ਸੀਗਾ ਜੈੰਤੀ ਮਾਜਰੇਤ ਮੈਂ ਸੁਣਿਆ ਸੀਗਾ ਤੇ ਕਿਉਂਕਿ ਮੈਂ ਉਧਰ ਆਪਣੇ ਕਬੂਰਥਲਾ ਤਰਨਤਾਰਨ ਔਰ ਜਿਹੜਾ ਹੈਗਾ ਆਪਣਾ ਫਾਜ਼ਿਲਕਾ ਫਿਰੋਜ਼ਪੁਰ ਜਾ ਕੇ ਆਇਆ ਫਾਜ਼ਿਲਕਾ ਜਿਹੜਾ ਲਾਸਟ ਪਿੰਡ ਹੈ ਉੱਥੇ ਤੱਕ ਵੀ ਅਸੀਂ ਦਵਾਈ ਵੀ ਪਹੁੰਚ ਰਹੀ ਆ ਵਟਰੀ ਦੀ ਮਦਦ ਵੀ ਆ ਸਾਡੀ ਵੀ ਆ ਔਰ ਇਸ ਤੋਂ ਸવાય ਅਸੀਂ ਉੱਥੇ ਉਹਨਾਂ ਨੂੰ ਐਨੀਮਲ ਫੀਡ ਵੀ ਪਿਚਾ ਰਹੇ ਆ ਪੀਣ ਵਾਸਤੇ ਸਾਫ਼ ਪਾਣੀ ਦੇ ਰਹੇ ਆ ਔਰ ਜਿਹੜੀਆਂ ਸਾਡੀਆਂ ਫਿਊਮਿਗੇਸ਼ਨ ਡੈਂਗੀ ਔਰ ਚਿਕਨ ਗੁਣੀਆ ਇਹਨਾਂ ਇਹ ਵੀ ਵੱਧ ਜਾਂਦੀਆਂ ਬਹੁਤ ਹੁਣ ਵਧਨੀਆਂ ਸ਼ੁਰੂ ਹੋਈਆਂ ਸੋ ਉਹਦੀਆਂ ਪ੍ਰਕਾਸ਼ਨ ਵੀ ਲੈ ਰਹੇ ਆ ਇਹ ਜੈੰਤੀ ਬਾਜਰਾ ਦਾ ਮੇਰੇ ਧਿਆਨ ਚ ਆ ਮੈਂ ਆਲਰੇਡੀ ਇਹ ਇਨੀਸ਼ੀਏਟ ਕਰ ਚੁੱਕਾ ਜੀ ਇਹ ਸਾਰੇ ਇਹਦੇ ਜਿਹੜਾ ਹੈਗਾ ਮੈਡੀਕਲ ਵੀ ਤੇ ਦੂਜਾ ਵੀ